ਧੰਨ ਧੰਨ ਬਾਬਾ ਸ੍ਰੀਚੰਦ ਜੀ ਦੇ ਜਨਮ ਦਿਹਾੜੇ ਦੀਆਂ ਡੇਰਾ ਭੋਰਾ ਸਾਹਿਬ ਵੱਲੋਂ ਆਪ ਸਭ ਨੂੰ ਵਧਾਈ ਹੋਵੇ ਜੀ। ਇਹ ਵੀਡੀਓ ਬਾਬਾ ਸ੍ਰੀਚੰਦ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਬਣਾਈ ਗਈ ਹੈ। ਹੁਣ ਤੁਹਾਨੂੰ ਗੌਰਵ ਕੁਮਾਰ ਖੰਨਾ ਉਹਨਾਂ ਦੀ ਮਹਿਮਾ ਬਾਰੇ ਕੁਝ ਸ਼ਬਦ ਸੁਣਾਉਣਗੇ। ਪਿਆਰ ਅਤੇ ਸਤਿਕਾਰ ਨਾਲ ਸਰਵਣ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਦੀ ਮਹਿਮਾ ਦੇ ਵਿੱਚ ਕੁਝ ਸ਼ਬਦ ਦਾਸ ਵੱਲੋਂ। ਉੱਥੇ ਵਸਦਾ ਫਕਰ ਇੱਕ ਸਾਧ ਹੈ, ਸ਼੍ਰੀ ਚੰਦ ਨਾਮ ਕੀਤਾ ਜਾਂਦਾ ਯਾਦ ਹੈ। ਗੁਰੂ ਨਾਨਕ ਉਹਦੇ ਕੌਤਕਾਂ ਚੋਂ ਲੱਭਦਾ, ਰਹਿੰਦਾ ਜੰਗਲਾਂ 'ਚ ਸਾਧੂ ਰੂਪ ਰੱਬ ਦਾ, ਰਹਿੰਦਾ ਜੰਗਲਾਂ 'ਚ ਸਾਧੂ ਰੂਪ ਰੱਬ ਦਾ। ਮਹਾਪੁਰਸ਼ੀ ਉਹ ਬਹੁਤ ਮਹਾਨ ਹੈ, ਉਂਝ ਗੁਰੂ ਸਾਹਿਬ ਜੀ ਦਾ ਖਾਨਦਾਨ ਹੈ। ਸੱਜੇ ਕੰਨ ਉੱਤੇ ਮੁੰਦੜਾ ਨਿਸ਼ਾਨ ਹੈ, ਨਾਲੇ ਲੰਬੀਆਂ ਜਟਾਵਾਂ ਬੜਾ ਫੱਬਦਾ। ਰਹਿੰਦਾ ਜੰਗਲਾਂ 'ਚ ਸਾਧੂ ਰੂਪ ਰੱਬ ਦਾ, ਰਹਿੰਦਾ ਜੰਗਲਾਂ 'ਚ ਸਾਧੂ ਰੂਪ ਰੱਬ ਦਾ। ਉਹਦੇ ਨੈਣਾਂ ਵਿੱਚ ਨਾਮ ਦਾ ਸਰੂਰ ਹੈ, ਸ਼ਿਵ ਜੀ ਦਾ ਅਵਤਾਰ ਉਹ ਨੂਰ ਹੈ। ਕਰਾਮਾਤਾਂ ਦਾ ਖਜ਼ਾਨਾ ਭਰਪੂਰ ਹੈ, ਦੂਰ ਕਰਦਾ ਨਜ਼ਰ ਨਾਲ ਰੋਗ ਸਭ ਦਾ। ਰਹਿੰਦਾ ਜੰਗਲਾਂ 'ਚ ਸਾਧੂ ਰੂਪ ਰੱਬ ਦਾ, ਰਹਿੰਦਾ ਜੰਗਲਾਂ 'ਚ ਸਾਧੂ ਰੂਪ ਰੱਬ ਦਾ। ਉਹਦੇ ਸ਼ੀਸ਼ ਉੱਤੇ ਸ਼ਿਵ ਜੀ ਦਾ ਹੱਥ ਹੈ, ਉਹਦੀ ਜਸ ਵਡਿਆਈ ਜੋ ਅਕੱਥ ਹੈ। ਰੂਪ ਰੱਬ ਦਾ ਉਹ ਆਪ ਸਮਰੱਥ ਹੈ, ਏਦੋਂ ਹੋਰ ਕੀ ਸਲਾਹੁਣਾ ਉਹਦੇ ਕਰਤੱਬ ਦਾ। ਰਹਿੰਦਾ ਜੰਗਲਾਂ 'ਚ ਸਾਧੂ ਰੂਪ ਰੱਬ ਦਾ, ਰਹਿੰਦਾ ਜੰਗਲਾਂ 'ਚ ਸਾਧੂ ਰੂਪ ਰੱਬ ਦਾ। ਕਹੇ ਖੇੜੀ ਸੋਢੀਆਂ ਦਾ ਸ਼ਮਸ਼ੇਰ ਜੋ, ਆਏ ਮੰਦੜੇ ਹਾਲਾਤ ਦਿੰਦਾ ਫੇਰ ਜੋ। ਦੂਰ ਕਰਦਾ ਪਖੰਡ ਤੇ ਹਨੇਰ ਜੋ, ਉਹਦੇ ਤੇਜ ਦਾ ਸੂਰਜ ਹੈ ਆਕਾਸ਼ੀ ਮਗਦਾ। ਰਹਿੰਦਾ ਜੰਗਲਾਂ 'ਚ ਸਾਧੂ ਰੂਪ ਰੱਬ ਦਾ, ਰਹਿੰਦਾ ਜੰਗਲਾਂ 'ਚ ਸਾਧੂ ਰੂਪ ਰੱਬ ਦਾ, ਰਹਿੰਦਾ ਜੰਗਲਾਂ 'ਚ ਸਾਧੂ ਰੂਪ ਰੱਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।